ਅਗਲੀ ਖਬਰ ਦੇ ਵੱਲ ਵਧਦੇ ਹਾਂ ਜੋ ਕਿ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ। ਅਜਨਾਲਾ ਨਗਰ ਪੰਚਾਇਤਾਂ ਦੇ ਅੰਦਰ ਦੋ ਵਾਰਡਾਂ ਦੀਆਂ ਨਗਰ ਨਿਗਮ ਚੋਣਾਂ ਹੋ ਰਹੀਆਂ ਨੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਅਤੇ ਉਹਨਾਂ ਦੇ ਨਾਲ ਸਾਂਸਦ ਗੁਰਜੀਤ ਔਜਲਾ, ਹਾਲਾਂਕਿ ਵੱਖ-ਵੱਖ ਪਾਰਟੀ ਦੇ ਨੇ, ਵੱਖ-ਵੱਖ ਤਰੀਕੇ ਨਾਲ ਵੱਖ-ਵੱਖ ਧੜਿਆਂ ਦੇ ਨਾਲ ਉੱਥੇ ਪਹੁੰਚੇ। ਵਾਰਡ ਨੰਬਰ 5 ਅਤੇ 7 ਦਾ ਉਹਨਾਂ ਨੇ ਦੌਰਾ ਕੀਤਾ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅੱਜ ਜੋ ਚੋਣਾਂ ਹੋ ਰਹੀਆਂ ਨੇ, ਹਰ ਪੱਖੋਂ ਆਮ ਆਦਮੀ ਪਾਰਟੀ ਵੱਡੇ ਪੱਧਰ ਨਾਲ ਜਿੱਤਦੀ ਹੋਈ ਦਿਖਾਈ ਦੇ ਰਹੀ ਹੈ। ਪੂਰੇ ਪੰਜਾਬ ਅੰਦਰ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਮੇਅਰ ਨੇ ਉਹ ਬਣਨਗੇ।
ਅਜਨਾਲੇ 'ਚ ਵੀ ਦੋ ਵਾਰਡਾਂ ਦੇ ਵਿੱਚ 7 ਨੰਬਰ ਤੇ 5 'ਚ ਬਾਈ ਇਲੈਕਸ਼ਨ ਸੀਗੀ ਤੇ ਆਪਾਂ ਆਪਣੇ ਵਰਕਰਾਂ ਨੂੰ ਮਿਲਣ ਆਏ ਹਾਂ, ਮਿਲ ਕੇ ਪਤਾ ਲਿਆ। ਬੜੇ ਸ਼ਾਂਤਮਈ ਇਲੈਕਸ਼ਨ ਹੋ ਰਹੀ ਹੈ, ਅਮਨ ਅਮਾਨ ਨਾਲ ਲੋਕ ਵੋਟਾਂ ਪਾ ਰਹੇ ਆ। ਇਦਾਂ ਹੀ ਸ਼ਾਮ ਤੱਕ 4 ਵਜੇ ਤੱਕ ਅਮਨ ਅਮਾਨ ਨਾਲ ਵੋਟਾਂ ਪੈਣਗੀਆਂ।
ਕਿਵੇਂ ਤੁਹਾਡੀ ਜ਼ਿੰਮੇਵਾਰੀ ਵੱਡੀ ਸੀ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ 85 ਵਾਰਡਾਂ ਦੀ ਚੋਣ ਹੋਣ ਜਾ ਰਹੀ ਆ?
ਵਧੀਆ, ਬਹੁਤ ਵਧੀਆ ਉੱਥੇ ਕੰਪੇਨ ਚੱਲੀ, ਅੱਜ ਵੀ ਬਹੁਤ ਵਧੀਆ ਲੋਕ VOTING ਕਰ ਰਹੇ ਆ ਔਰ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਜਿੱਤ ਰਹੀ, ਅੰਮ੍ਰਿਤਸਰ ਵੀ ਜਿੱਤਾਂਗੇ, ਸ਼ਾਮ ਨੂੰ ਜਿੱਤਾਂਗੇ।
ਮੰਤਰੀ ਸਾਹਿਬ, ਔਜਲਾ ਸਾਹਿਬ ਮਿਲੇ ਨੇ, ਕੁਝ ਗਿਲੇ ਸ਼ਿਕਵੇ ਵੀ ਕੀਤੇ ਨੇ, ਗੱਲਬਾਤ ਕੀਤੀ ਹੈ, ਕੀ ਕਹਿੰਦੇ?
ਨਹੀਂ ਨਹੀਂ ਨਹੀਂ, ਕੋਈ ਨਹੀਂ, ਉਹਨਾਂ ਦਾ ਗਿਲਾ ਸ਼ਿਕਵਾ ਤੇ ਕੋਈ ਨਹੀਂ। ਉਹ ਵੀ ਇਹ ਚਾਹੁੰਦੇ ਆ ਵੀ ਅਮਨ ਅਮਾਨ ਨਾਲ ਵੋਟਾਂ ਹੋਣ, ਆਪਾਂ ਵੀ ਚਾਹੁੰਦੇ ਹਾਂ। ਸੋ ਇਸ ਕਰਕੇ ਅਸੀਂ ਕਿਹੜਾ ਚਾਹੁੰਦੇ ਵੀ ਕਿਤੇ ਵੀ ਪੰਜਾਬ 'ਚ ਅਸੀਂ ਇੱਦਾਂ ਦੀ ਗੱਲ ਨਹੀਂ ਕਰਦੇ। ਇਹ ਤਾਂ ਨਾਲ ਆਪਣਾ ਘਰ ਆ। ਅਸੀਂ ਸਰ ਨਾ ਕਿਸੇ ਨੂੰ ਮੰਦਾ ਬੋਲਦੇ, ਬੋਲਣਾ ਹੀ ਨਹੀਂ ਮੰਦਾ। ਮੰਦਾ ਬੋਲਦੇ ਲੋਕ ਗਾਲਾਂ ਕੱਢਦੇ ਸਾਨੂੰ, ਕੋਈ ਗੱਲ ਨਹੀਂ, ਕੱਢ ਲੈਣ। ਅਸੀਂ ਕੰਮ ਕਰਦੇ ਆ, ਉਹ ਗਾਲਾਂ ਕੱਢਦੇ, ਫਰਕ ਇੰਨਾ ਹੀ ਆ। ਇਸ ਕਰਕੇ ਅੱਜ ਵੀ ਸਭ ਨੂੰ ਪੱਕੀ ਕੀਤੀ ਆ ਵੀ ਅਮਨ ਅਮਾਨ ਨਾਲ ਆਪਣੀਆਂ ਵੋਟਾਂ ਪਾਓ ਸ਼ਾਂਤਮਈ। 4 ਵਜੇ ਤੱਕ ਕਿਸੇ ਨਾ ਕਿਸੇ ਨੇ ਲੜਨਾ ਨਹੀਂ। ਵੋਟਾਂ ਲਿਆਓ, ਵੋਟਾਂ ਪਾਓ, ਜੋ ਮਰਜ਼ੀ ਕਰੋ, ਆਪਣਾ ਕੰਮ ਕਰੋ ਬਸ। ਸਮਝਦੇ ਕਿ ਨਹੀਂ? ਕੋਈ ਏਦਾਂ ਦੀ ਚੱਕਰ।
ਪਿਛਲੇ ਦਿਨ ਕਾਫੀ ਗੱਲਾਂ ਵੀ ਸੁਣਨ ਨੂੰ ਮਿਲੀਆਂ ਹੈ ਵੀ ਇਲੈਕਸ਼ਨ ਦੇ ਵਿੱਚ ਧੱਕੇਸ਼ਾਹੀ ਹੋਣੀ ਆ, ਅਸੀਂ ਟਾਕਰੇ ਕਰਾਂਗੇ, ਠੀਕ ਹੈ।
ਤੁਹਾਨੂੰ ਮੀਡੀਆ ਵਾਲਿਆਂ ਕੋਲ ਲੱਗੀ ਅੱਜ ਧੱਕੇਸ਼ਾਹੀ? ਸਵੇਰ ਦੀ ਤੁਸੀਂ ਆਏ ਹੋ 7 ਵਜੇ, ਦੱਸੋ ਇੱਕ ਵੀ ਕਿਤੇ ਧੱਕਾ ਕਿਸੇ ਨੂੰ ਪਿਆ, ਕੋਈ ਵੋਟ ਦਾ ਪਿਆ? ਸਰ, ਧੱਕੇਸ਼ਾਹੀ ਵਾਲਾ ਕੰਮ ਅਸੀਂ ਕਿਉਂ ਕਰਾਂਗੇ? ਅਸੀਂ ਕੰਮ ਕੀਤਾ, ਸਾਰੇ ਸ਼ਹਿਰ ਦਾ ਕੰਮ ਕੀਤਾ, ਲੋਕਾਂ ਨੂੰ ਕੰਮ ਦੇ ਆਧਾਰ ਤੇ ਵੋਟਾਂ ਮੰਗੀਆਂ। ਧੱਕਾ ਕਿਉਂ ਕਰਨਾ? ਧੱਕਾ ਨਹੀਂ ਕਰਾਂਗੇ, ਨਾ ਕਿਸੇ ਨੂੰ ਕਰ ਦਿਆਂਗੇ। ਪਹਿਲੇ ਦਿਨ ਤੋਂ ਕਿਹਾ ਵੀ ਸ਼ਾਂਤਮਈ ਇਲੈਕਸ਼ਨ ਹੋਊਗੀ, ਇਹ 'ਚ ਕਿਹੜੀ ਗੱਲ ਹੋਣ ਡਈ ਹੈ?